ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਬੀਬੀ ਅਰੁਣਾ ਚੌਧਰੀ ਜਿੰਦਾਬਾਦ! ਬਾਊ ਅਸ਼ੋਕ ਚੌਧਰੀ ਜਿੰਦਾਬਾਦ! ਡਾਕਟਰ ਫਤਿਹ ਸਿੰਘ ਜਿੰਦਾਬਾਦ! ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ।
ਇਸ ਵੇਲੇ ਅਸੀਂ ਵਿਧਾਨ ਸਭਾ ਹਲਕਾ dinanagar ਦੇ ਪਿੰਡ ਦੌਵਾਲ ਦੇ ਵਿੱਚ ਖੜੇ ਹਾਂ, ਜਿੱਥੇ ਕਾਂਗਰਸੀ ਉਮੀਦਵਾਰ ਫਤਿਹ ਸਿੰਘ ਮਾਨ ਨੇ ਜੋ ਉਹਨਾਂ ਵੱਲੋਂ ਚੋਣ ਪ੍ਰਚਾਰ ਜਿਹੜਾ ਪੂਰੀ ਤਰ੍ਹਾਂ ਭਖਾਇਆ ਹੋਇਆ ਵਾ। ਪਿੰਡ ਪੱਧਰ ਤੇ ਜਾ ਕੇ, ਘਰ ਘਰ ਜਾ ਕੇ, ਗਲੀਆਂ ਗਲੀਆਂ 'ਚ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਗੱਲਬਾਤ ਕਰ ਲੈਂਦੇ ਹਾਂ ਕਿ ਪਿੰਡਾਂ ਦੇ ਵਿੱਚ ਫਤਿਹ ਸਿੰਘ ਜੀ ਕਿਵੇਂ ਦਾ ਹੰਗਾਰਾ ਮਿਲ ਰਿਹਾ ਕਾਂਗਰਸ ਪਾਰਟੀ ਨੂੰ।
ਸਭ ਤੋਂ ਪਹਿਲਾਂ ਜੀ ਸਾਰੇ ਮੇਰੇ ਜ਼ੋਨ ਦੇ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੇ ਇਹਨੇ ਇਸ ਹਲਕਾ ਇੰਚਾਰਜ ਦੀਆਂ ਕਮੀਆਂ ਗਿਣਾਉਣ ਲੱਗਾ ਤੇ ਸ਼ਾਇਦ ਮੈਨੂੰ ਬਹੁਤ ਟਾਈਮ ਲੱਗ ਜਾਏਗਾ, ਇੰਨਾ ਸਮਾਂ ਨਹੀਂ ਗਾ। ਜੋ ਇੱਥੇ ਸਾਡੀ ਸ੍ਰੀ ਮਤੀ ਅਰੁਣਾ ਚੌਧਰੀ ਜੀ ਨੇ ਕੀਤਾ, ਪਿਛਲੇ ਦਸਾਂ ਪੰਦਰਾਂ ਵੀਹਾਂ ਸਾਲਾਂ 'ਚ ਲਗ ਲਗਾਤਾਰ ਰਹੇ ਆ, ਇਹ ਸਾਰੇ ਮੇਰੇ ਹਲਕੇ ਵਾਸੀਆਂ ਨੂੰ ਪਤਾ ਵਾ, ਮੈਨੂੰ ਦੱਸਣ ਦੀ ਲੋੜ ਨਹੀਂ। ਤੇ ਜੋ ਸਾਡੇ ਹਲਕਾ ਇੰਚਾਰਜ, ਵੈਸੇ ਤੇ ਕੋਈ ਪੋਸਟ ਨਹੀਂ ਗੀ, ਪਰ ਜੇ ਕੋਈ ਬਣਾਉਂਦੀ ਹੈ ਸਰਕਾਰਾਂ, ਤੇ ਜੋ ਉਹਨਾਂ ਨੇ ਕੀਤਾ ਉਹ ਵੀ ਸਾ ਸਾਰੀ ਮੇਰੇ ਸਾਧ ਸੰਗਤ ਜੋ ਮੇਰੇ ਜਿਹੜੇ ਵੀਰ ਭਰਾ ਜਿੰਨੇ ਵੀ ਹਲਕੇ ਦੇ ਇਲਾਕੇ ਦੇ ਹੈਗੇ ਆ, ਉਹਨਾਂ ਨੂੰ ਇੱਕ ਇੱਕ ਗੱਲ ਦਾ ਪਤਾ ਵਾ, ਮੈਨੂੰ ਬਹੁਤਾ ਉਹਦੇ ਬਾਰੇ ਦੱਸਣ ਦੀ ਲੋੜ ਨਹੀਂ। ਸੋ ਮੈਂ ਸੰਗਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਜੇ ਤੁਸੀਂ ਪਹਿਲਾਂ ਵਾਂਗੂ ਅਮਨ ਸ਼ਾਂਤੀ ਤੇ ਵਧੀਆ ਢੰਗ ਦਾ ਰਾਜ ਚਾਹੁੰਦੇ ਹੋ, ਜਿੱਦਾਂ ਡੇਰੇ ਡੇਰੇ ਨੂੰ ਸੜਕ, ਅੱਜ ਮੈਂ ਦੇਖਦਾ ਪਿਆ ਇੱਕ ਇੱਕ ਡੇਰੇ ਨੂੰ ਸੜਕ ਤੇ ਪੱਕੀਆਂ ਇੱਟਾਂ ਲੱਗੀਆਂ ਪਈਆਂ ਵਾ, ਇਹ ਸਾਰੀ ਕਾਂਗਰਸ ਦੇ ਟਾਈਮ ਹੋਇਆ। ਮੇਰਾ ਖਿਆਲ 'ਚ ਵੀ ਇਹਨਾਂ ਨੇ ਕੋਈ ਇੱਕ ਇੱਟ ਵੀ ਨਹੀਂ ਇਹਨਾਂ ਆਪਣੇ ਚਾ ਸਾਢੇ ਚਾਰਾਂ ਸਾਲਾਂ 'ਚ ਲਾਈ। ਸੋ ਇਹਨਾਂ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਮੈਂ ਸਮੂਹ ਸੰਗਤ ਨੂੰ ਬੇਨਤੀ ਕਰਾਂਗਾ ਕਿ ਜਿੱਦਾਂ ਅਸੀਂ ਪਹਿਲਾਂ ਸਾਨੂੰ ਮੌਕਾ ਦਿੱਤਾ ਤੇ ਅਸੀਂ ਤਗੜੇ ਹੋ ਕੇ, ਸਾਡੀ ਮੈਡਮ ਜੀ ਨੇ ਤਗੜੇ ਹੋ ਕੇ ਕੰਮ ਕੀਤਾ, ਇਸ ਤਰ੍ਹਾਂ ਹੀ ਗਾਂਹ ਲੋਕਾਂ ਦੀ ਸੇਵਾ ਕਰਾਂਗੇ। ਪਿਛਲੇ ਵੀਹਾਂ ਸਾਲਾਂ ਤੋਂ ਤੀਹਾਂ ਤੋਂ ਵੀ ਕਰਦੇ ਰਹੇ ਹਾਂ, ਬਹਿਲ ਸਾਹਿਬ ਨਾਲ ਵੀ ਰਹੇ ਹਾਂ, ਬੀਬੀ ਅਰੁਣਾ ਚੌਧਰੀ ਨਾਲ ਰਹੇ ਹਾਂ, ਬੜੀ ਇਮਾਨਦਾਰੀ ਨਾਲ। ਬੜੀ ਮੈਂ ਇਸ ਗੱਲ ਦਾ ਫਖਰ ਨਾਲ ਗੱਲ ਕਹਿ ਸਕਦਾ ਵਾਂ ਕਿ ਕੋਈ ਬੰਦਾ ਵੀ ਪਿਛਲੇ ਤੀਹਾਂ ਸਾਲਾਂ ਦੇ ਸਾਡੇ ਕੈਰੀਅਰ ਦੇ ਵਿੱਚ ਕੋਈ ਇੱਕ ਪੰਜ ਪੈਸੇ ਦਾ ਇਲਜ਼ਾਮ ਲਾ ਕੇ ਦੇ, ਅਸੀਂ ਉਸ ਚੀਜ਼ ਦੀ ਮਾਫੀ ਮੰਗਾਂਗੇ। ਸੋ ਹਮੇਸ਼ਾ ਸੰਗਤ ਦੀ ਸੇਵਾ ਕੀਤੀ ਆ। ਇਸ ਵਾਰ ਵੀ ਜੇ ਸੰਗਤ ਮੌਕਾ ਦੇਗੀ ਤੇ ਜਿੱਦਾਂ ਅੱਗੇ ਵੱਧ ਚੜ੍ਹ ਕੇ ਸੰਗਤ ਦੀ ਸੇਵਾ ਕਰਦੇ ਰਹੇ ਆ, ਇਸ ਵਾਰ ਵੀ ਜ਼ਰੂਰ ਸੇਵਾ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ। ਇੱਕ ਵਾਰੀ ਮੈਂ ਆਪਣੇ ਵੋਟਰਾਂ ਨੂੰ ਵੀ ਅਪੀਲ ਜ਼ਰੂਰ ਕਰਾਂਗਾ ਵੀ ਉਹ ਮਾੜੇ ਚੰਗੇ ਦਾ ਸਾਰੇ ਫੈਸਲਾ ਆਪੇ ਲੈ ਲੈਣ। ਮੈਂ ਨਹੀਂ ਕਿਸੇ ਕੈਂਡੀਡੇਟ ਨੂੰ ਮਾੜਾ ਕਹਿੰਦਾ ਵੀ ਉਹ ਕੌਣ ਆ ਤੇ ਉਹ ਕ- ਸੰਗਤ ਸਾਰੀ ਜਾਣਦੀ ਆ। ਕੌਣ ਇੱਥੇ ਕਿਹੜੇ ਕਿਹੜੇ ਕਾਰੋਬਾਰਾਂ 'ਚ ਇਨਵੋਲਵ ਆ, ਇਹ ਵੀ ਜਾਣਦੀ ਆ। ਸੋ ਸੰਗਤ ਨੂੰ ਸਾਰਾ ਪਤਾ ਵਾ, ਮੇਰੇ ਵੀਰਾਂ, ਭਰਾਵਾਂ, ਬਜ਼ੁਰਗਾਂ, ਭੈਣਾਂ ਨੂੰ ਸਾਰਾ ਪਤਾ ਵਾ ਕਿ ਕੌਣ ਚੰਗਾ ਕੌਣ ਮਾੜਾ। ਸੋ ਚੌਦਾਂ ਤਰੀਕ ਨੂੰ ਸੋਚ ਸਮਝ ਕੇ ਧਿਆਨ ਨਾਲ ਇੱਕ ਇਮਾਨਦਾਰ ਤੇ ਚੰਗੇ ਤੇ ਵਧੀਆ ਬੰਦੇ ਨੂੰ ਵੋਟ ਕਰਿਓ। ਜੇ ਮੈਂ ਹੈਗਾ ਤੇ ਮੈਨੂੰ ਜ਼ਰੂਰ ਵੋਟ ਕਰਿਓ, ਜੇ ਮੇਰੇ ਤੋਂ ਕੋਈ ਚੰਗਾ, ਇਮਾਨਦਾਰ ਤੇ ਵਧੀਆ ਕੋਈ ਹੋਰ ਕੈਂਡੀਡੇਟ ਹੈਗਾ ਤੇ ਬੇਸ਼ੱਕ ਉਹਨਾਂ ਨੂੰ ਵੋਟ ਪਾ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਸਿੰਘ ਨੇ ਜਿਹੜੇ ਸਿਫਤਾਂ ਦੇ ਪੁਲ ਬੰਨੇ ਨੇ ਕਾਂਗਰਸ ਪਾਰਟੀ ਦੇ, ਸੋ ਉਹਦਾ ਜਵਾਬ ਲੈ ਲੈਂਦੇ ਆ ਸਾਬਕਾ ਸਰਪੰਚ ਨੇ ਇਸੇ ਪਿੰਡ ਦੇ। ਉਮੀਦਵਾਰ ਦਾ ਕਹਿਣਾ ਕਿ ਇੱਥੇ ਕਾਂਗਰਸ ਪਾਰਟੀ ਨੇ ਬੜੇ ਕੰਮ ਕੀਤੇ ਆ, ਸੜਕਾਂ ਦਾ ਜਾਲ ਵਸਾਇਆ, ਪਰ ਮੌਜੂਦਾ ਜੋ ਹਲਕਾ ਇੰਚਾਰਜ ਨੇ ਸੱਤਾਧਾਰੀ ਦੇ, ਉਹਨਾਂ ਵੱਲੋਂ ਇੱਥੇ ਡੱਕਾ ਵੀ ਨਹੀਂ ਤੋੜਿਆ ਗਿਆ। ਕੀ ਸੱਚਾਈ ਕੀ ਆ?
ਦੇਖੋ ਗ੍ਰਾਂ ਸਾਹਿਬ, ਤੁਸੀਂ ਅੱਜ ਨਿਰਲੇਪ ਟੀਵੀ ਨਾਲ ਜੁੜੇ ਹੋ, ਪਹਿਲਾਂ ਤੁਸੀਂ ਅਜੀਤ ਵਿੱਚ ਹੀ ਰਹੇ ਹੋ। ਤੁਸੀਂ ਬਿਹਤਰ ਜਾਣਦੇ ਹੋ ਕਿ ਇੱਥੇ ਕਾਂਗਰਸ ਪਾਰਟੀ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ। ਤੁਹਾਡੇ ਸਾਹਮਣੇ ਸ਼ਮਸ਼ਾਨ ਘਾਟ ਵਾਲਾ ਰਸਤਾ ਬੜੇ ਸਮੇਂ ਤੋਂ ਅਟਕਿਆ ਹੋਇਆ ਸੀ ਤੇ ਉਹ ਬੀਬੀ ਅਰੁਣਾ ਚੌਧਰੀ ਦੀ ਦੇਣ ਆ। ਤੇ ਜੇ ਇਹ ਅੱਜ ਤੁਸੀਂ ਆਹ ਵੇਖੋ ਲੱਗੀਆਂ ਇੱਟਾਂ ਜਿੰਨਾ ਵੀ ਆ ਡੇਰਿਆਂ ਵਿੱਚ, ਪਿੰਡ ਦੀ ਤੇ ਗੱਲ ਛੱਡ ਦਿਓ, ਡੇਰਿਆਂ 'ਚ ਲੱਗੀਆਂ ਵੇਖ ਰਹੇ ਹੋ, ਤੇ ਇਹ ਵੀ ਦੇਣ ਉਸੇ ਹੀ ਮੈਡਮ ਅਰੁਣਾ ਚੌਧਰੀ ਜੀ ਦੀ ਆ। ਬਾਕੀ ਮੈਂ ਨਹੀਂ ਕਹਿੰਦਾ ਕਿ ਉਹ ਮੇਰੇ ਪਿੰਡ ਜੋ ਬੰਦਾ ਸਰਪੰਚ ਮੌਜੂਦਾ ਮਾੜਾ, ਠੀਕ ਹੈ, ਪਰ ਸਰਕਾਰ ਉਹਨੂੰ ਕੁਝ ਦੇਵੇਗੀ ਤੇ ਲਾਵੇਗਾ ਨਾ।
ਮਤਲਬ ਸਰਕਾਰ ਨੇ ਹਾਲੇ ਤੱਕ ਚਾਰ ਸਾਲਾਂ 'ਚ ਦਿੱਤਾ ਕੁਝ ਨਹੀਂ।
ਨਹੀਂ, ਚਲੋ ਮੈਂ ਨਹੀਂ ਕਹਿੰਦਾ ਨਹੀਂ ਦਿੱਤਾ, ਇੱਕ ਉਹਨੇ ਕੰਮ ਕੀਤਾ, ਸਕੂਲ 'ਚ ਆਂਗਣਵਾੜੀ ਸੈਂਟਰ ਬਣਾਇਆ, ਸਰਕਾਰ ਨੇ ਵੀ ਦਿੱਤਾ ਤੇ ਉਹਨੇ ਬਣਾਇਆ ਹੈ ਨਹੀਂ, ਸਰਕਾਰ ਨੇ ਦਿੱਤਾ ਜਾਂ ਕਿਸੇ ਤਰੀਕੇ ਨਾਲ ਆਇਆ ਉਹ ਬਣਿਆ ਹੈ। ਬੱਸ ਸਟੈਂਡ ਵੀ ਉਹਨੇ ਬਣਾਇਆ, ਮੈਂ ਨਹੀਂ ਕਹਿੰਦਾ ਨਹੀਂ, ਕਿਉਂਕਿ ਜਿਹੜਾ ਕੰਮ ਕੀਤੇ ਮੈਂ ਕਿਉਂ ਕਹਾਂ ਨਹੀਂ। ਆਹ ਨਲਕੇ ਵੀ ਥੋੜ੍ਹੇ ਬਹੁਤੇ ਉਹਨੇ ਲਗਾਏ ਨੇ, ਪਰ ਜੇ ਅਗਲਾ ਕੰਮ ਕੋਈ ਕਹੀਏ ਵੀ ਵੱਡੀ ਡਿਵੈਲਪਮੈਂਟ ਤੇ ਕੋਈ ਨਹੀਂ ਨਾ ਹੋਈ, ਜਿੱਦਾਂ ਕੋਈ ਸੜਕਾਂ ਦੀ, ਕੋਈ ਗਲੀਆਂ ਦੀ। ਮੇਰੇ ਪਿੰਡ ਦਾ ਹਜੇ ਵੀ ਉਹ ਅੜਿਆ ਪਿਆ ਆ ਚਾਰ ਸਫੇਰਾ, ਤੁਹਾਨੂੰ ਪਤਾ ਹੀ ਹੈ ਪਿੰਡ ਦੇ ਚਾਰ ਸਫੇਰੇ ਤੁਸੀਂ ਘੁੰਮ ਕੇ ਦੇਖਿਆ ਹੀ ਹੈ ਕਿ ਬਹੁਤ ਮਾੜੀ ਹਾਲਤ ਆ। ਤੇ ਮੈਂ ਰਿਕੁਐਸਟ ਕਰਾਂਗਾ ਉਹਦੇ ਅੱਗੇ ਵੀ ਜੇ ਬਾਈ ਤੇਰਾ ਹੱਥ ਪੈਂਦਾ ਤੇ ਸਾਲ ਦੇ ਵਿੱਚ ਜ਼ਰੂਰ ਇਹ ਕਰ।
ਅੱਛਾ, ਅਗਲੀ ਗੱਲ ਇਹ ਦੱਸ ਦਿਓ ਸਾਨੂੰ ਕਿ ਇਸ ਅ, ਕਾਂਗਰਸ ਦੇ ਉਮੀਦਵਾਰ ਨੇ ਫਤਿਹ ਸਿੰਘ, ਤੁਹਾਡੇ ਦੌਲ ਦੇ ਵਿੱਚ ਫਤਵਾ ਕਿੱਦਾਂ ਦਾ ਮਿਲ ਰਿਹਾ ਇਹਨਾਂ ਨੂੰ?
ਨਹੀਂ ਦੇਖੋ ਜੀ, ਇਹ ਮੇਰੇ ਨਾਲ ਹੀ ਹੁਣ ਗਏ ਆ ਤੇ ਫਤਵਾ ਤੇ ਕੰਮ ਨੂੰ ਮਿਲਣਾ ਹੈ। ਜੇ ਮੈਂ ਕੰਮ ਕੀਤੇ ਹੋਣਗੇ ਤੇ ਲੋਕ ਮੈਨੂੰ ਜ਼ਰੂਰ ਵੋਟ, ਇਹ ਫ- ਫਤਿਹ ਨੂੰ ਵੋਟ ਨਹੀਂ ਦੇਣੀ, ਇਹ ਮੈਨੂੰ ਵੋਟ ਦੇਣੀ, ਕਿਉਂਕਿ ਕੰਮ ਤੇ ਪਿੰਡ 'ਚ ਮੈਂ ਕੀਤੇ ਤੇ ਆ।
ਬਿਲਕੁਲ ਰਾਈਟ। ਇਹਨਾਂ ਤੋਂ ਇਲਾਵਾ ਹੋਰ ਵੀ ਸਾਡੇ ਨਾਲ ਸੀਨੀਅਰ ਕਾਂਗਰਸੀ ਆਗੂ ਨੇ ਬਾਬਾ ਰਣਜੀਤ ਸਿੰਘ, ਜੋ ਇਸ ਜ਼ੋਨ ਦੇ ਇੰਚਾਰਜ ਵੀ ਨੇ। ਆ ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਇਹਨਾਂ ਚੋਣਾਂ ਨੂੰ ਕਿਵੇਂ ਦੇਖਦੇ ਹੋ ਕਿ ਦੋ ਹਜ਼ਾਰ ਸਤਾਈ ਦਾ ਆਮ ਹੀ ਚਰਚਾ ਚੱਲਦੀ ਆ ਕਿ ਇਹ ਸੈਮੀ ਫਾਈਨਲ ਆ, ਕੀ ਇਹਨੂੰ ਮੰਨਿਆ ਜਾ ਸਕਦਾ ਸੈਮੀ ਫਾਈਨਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤੇ ਸਾਰਿਆਂ ਤੋਂ ਧੰਨਵਾਦ ਕਰਨਾ ਮੈਡਮ ਚ ਅਰੁਣਾ ਚੌਧਰੀ ਜੀ ਦਾ, ਅਸ਼ੋਕ ਚੌਧਰੀ ਦਾ, ਜਿਨ੍ਹਾਂ ਉਹਨਾਂ ਹਲਕਾ ਵੇਖ ਕੇ ਤੇ ਸਾਨੂੰ ਇਹ ਮਾਣ ਬਖਸ਼ਿਆ।
ਇਹ ਵਧੀਆ ਇਮਾਨਦਾਰ ਆ, ਚੰਗਾ ਕੰਮ ਕਰਦੇ ਆ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਦੂਜਾ ਸੰਗਤ ਦਾ ਮੈਂ ਦੇਣ ਨਹੀਂ ਦੇ ਸਕਦਾ ਜਿਹੜਾ ਇੰਨਾ ਸਾਡਾ ਸਾਥ ਦੇਣ ਡੇ ਆ। ਜਿਹੜੇ ਪਿੰਡ ਜਾਈਦਾ ਵੱਧ ਤੋਂ ਵੱਧ ਹੰਗਾਰਾ ਮਿਲਦਾ। ਬਾਕੀ ਵਿਕਾਸ ਦੀ ਗੱਲ ਕਰੀਏ ਤੇ ਮੇਰੇ ਭਰਾ ਨੇ, ਸਰਪੰਚ ਸਾਹਿਬ ਸਾਬਕਾ ਨੇ ਦੱਸਤਾ, ਹਰ ਪਿੰਡ ਜਾਂਦੇ ਆ, ਉੱਥੇ ਵੀ ਇਹੋ ਗੱਲ ਹੁੰਦੀ ਆ ਵੀ ਜੋ ਵਿਕਾਸ ਹੋਇਆ, ਜੋ ਚੜ੍ਹਤ ਹੋਈ ਆ, ਉਹ ਮੈਡਮ ਅਰੁਣਾ ਚੌਧਰੀ ਦੇ ਕੇ ਵਾਕੇ ਮੌਕੇ ਹੋਈ ਆ। ਅੱਜ ਤੱਕ ਦੂਜੇ ਕਿਸੇ ਨੇ ਕਿਤੇ ਟੋਆ ਨਹੀਂ ਪੂਰਿਆ ਤੇ ਇਹ ਤੋਂ ਵੱਡਾ ਹੋਰ ਕਿਹੜਾ ਹੋ ਸਕਦਾ? ਜੇ ਸੰਗਤ ਦੇ ਗਾੜੀ ਮੈਂ ਬੇਨਤੀ ਕਰਨਾ ਵੀ ਵਧੀਆ ਵਿਕਾਸ, ਵਧੀਆ ਰਾਜ ਚਾਹੁੰਦੇ ਹੋ, ਸੁੱਖ ਸ਼ਾਂਤੀ ਚਾਹੁੰਦੇ ਹੋ, ਆਪਣੇ ਘਰ ਸੁੱਖ ਦੀ ਨੀਂਦ ਸੌਣੇ ਚਾਹੁ- ਸੌਣੀ ਚਾਹੁੰਦੇ ਹੋ ਤੇ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਕਾਮਯਾਬ ਕਰੋ। ਇਹਦੇ ਵੱਡ- ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ।
ਸੋ ਇਹ ਸਨ ਬਾਬਾ ਰਣਜੀਤ ਸਿੰਘ ਜੀ। ਬਿਲਕੁਲ ਜੀ, ਉਹਨਾਂ ਦਾ ਕਹਿਣਾ ਕਿ ਕਾਂਗਰਸ ਪਾਰਟੀ ਦੇ ਟਾਈਮ ਦੇ ਉੱਪਰ ਡਿਵੈਲਪਮੈਂਟ ਹੋਈ ਆ, ਸੜਕਾਂ ਬਣਾਈਆਂ ਗਈਆਂ ਨੇ, ਗਲੀਆਂ ਨਾਲੀਆਂ ਦੇ ਹੋਰ ਵਿਕਾਸ ਕਾਰਜਾਂ ਦੀਆਂ ਜਿਹੜੀਆਂ ਉਹਨਾਂ ਨੇ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਗੱਲਾਂ ਕੀਤੀਆਂ ਨੇ। ਸੋ ਉਹਨਾਂ ਦਾ ਕਹਿਣਾ ਕਿ ਜਿਹੜੇ ਉਮੀਦਵਾਰ ਬਾਕੀ ਜਿਹੜੇ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ, ਉਹਨਾਂ ਦੀਆਂ ਪਾਰਟੀਆਂ ਦੀ ਕਾਰਜਕਾਰੀ ਜਾਂ ਉਮੀਦਵਾਰਾਂ ਦਾ ਕਿਰਦਾਰ ਕਿਸ ਤਰ੍ਹਾਂ ਦਾ, ਉਸ ਨੂੰ ਵੇਖ ਕੇ ਚੰਗੇ ਮਾੜੇ ਦੀ ਜਿਹੜੀ ਪਛਾਣ ਕਰਕੇ, ਕੰਮਾਂ ਦਾ ਲੇਖਾ ਜੋਖਾ ਕਰਕੇ ਜਿਹੜੇ ਲੋਕ ਨੇ ਉਹ ਸੋਚ ਸਮਝ ਕੇ ਆਪਣੇ ਮਤ ਦਾ ਦਾਨ ਕਰਨ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.